ਬਾਈ ਇਹ ਸਟੇਟਮੈਂਟ ਮੇਰੇ ਕੋਲੇ ਆ, ਸਾਰਾ ਮੇਰਾ ਡਾਕੂਮੈਂਟ ਸੀ, ਸਾਰਾ ਕੁਝ ਕੋਲੇ ਆ ਉਹਨਾਂ ਨੇ।
ਹੂੰ ਹੂੰ ਕੀ ਗੱਲ ਕੀ ਹੋਈ
ਕਦੋਂ ਦੀ ਗੱਲ ਹੈ?
ਇਹ ਚੌਵੀ ਤਰੀਕ ਦੀ ਗੱਲ ਹੈ ਜੀ,
ਸੀ? ਹੂੰ
ਅੱਠਵੇਂ ਮਹੀਨੇ ਦੀ ਚੌਵੀ ਤਰੀਕ ਦੀ ਗੱਲ ਹੈ ਜੀ।
ਕਿਸ ਤਰ੍ਹਾਂ ਖੋਇਆ ਗਿਆ ਤੁਹਾਡਾ ਮੋਬਾਈਲ?
ਮੈਂ ਜੀ ਇੱਥੇ ਬਠਿੰਡੇ ਬਿਜਲੀ ਦਾ ਕੰਮ ਕਰਦਾ ਜੀ, ਪਿੰਡ ਨੂੰ ਜਾਂਦਾ ਸੀਗਾ ਜੀ।
ਅੱਛਾ ਅੱਛਾ
ਉੱਥੇ ਪਾਵਰ ਹਾਊਸ ਰੋਡ 'ਤੇ ਉੱਥੇ ਝਾੜੀਆਂ ਸੀ, ਮੈਂ ਲਿਫਟ ਲੈ ਲਈ ਪਾਵਰ ਹਾਊਸ ਰੋਡ ਤੋਂ, ਉਹ ਸਕੂਟਰੀ ਸੀ ਉਹਦੇ ਕੋਲ ਬੈਟਰੀ ਵਾਲੀ, ਮੈਂ ਕਿਹਾ ਬਈ ਅੱਡੇ ਤੱਕ ਲੈ ਜਾ।
ਹਾਂ
ਅਤੇ ਉਦੋਂ ਬਾਅਦ ਉਹਨੇ ਝਾੜੀਆਂ ਜਿਹੀਆਂ 'ਚ ਵਾੜ ਲਿਆ ਉੱਥੇ ਆਪਣਾ ਸਿਨੇਮਾ ਅਤੇ ਡਾਕਖਾਨੇ ਦੇ ਬੈਕ ਸਾਈਡ ਝਾੜੀਆਂ ਜਿਹੀਆਂ, ਉੱਥੇ ਚਾਰ ਪੰਜ ਬੰਦੇ ਹੋਰ ਖੜ੍ਹੇ ਸੀਗੇ ਜੀ।
ਅੱਛਾ
ਉਹਨਾਂ ਨੇ ਮੇਰੀਆਂ ਬਾਹਾਂ ਮਰੋੜ ਲਈਆਂ। ਪਹਿਲਾਂ ਦੋ ਤਿੰਨ ਵਾਰੀ ਤਾਂ ਮੈਂ ਨਹੀਂ ਦੱਸਿਆ ਵੀ ਗੂਗਲ ਪੇ ਪਾਸਵਰਡ, ਫਿਰ ਮੈਨੂੰ ਪੁੱਛ ਲਿਆ, ਧੱਕੇ ਨਾਲ ਹੀ ਕੁੱਟਣ ਲੱਗ ਗਏ।
ਹੂੰ
ਅਤੇ ਮੁੜ ਕੇ ਆਹ ਦੇਖ ਲਓ, ਸਟੇਟਮੈਂਟਾਂ ਵੀ ਦੇ ਦਿੱਤੀਆਂ ਜੀ, ਸਾਰੇ ਡਾਕੂਮੈਂਟ ਆ, ਫੋਨ ਦਾ ਡੱਬਾ ਜੀ, ਕੋਈ ਕੁਛ ਨਹੀਂ ਦਵਾਇਆ ਜੀ। ਉਹ ਵੀਹ ਹਜ਼ਾਰ ਮੰਨ ਵੀ ਗਏ ਸੀ ਦੇ ਦਿੰਦੇ ਹਾਂ, ਪਰ ਨਹੀਂ, ਪਤਾ ਹੀ ਨਹੀਂ ਕੀ ਕਰ ਕੁਰ ਗਿਆ ਵੀ।
ਅੱਛਾ ਵੀਰ ਜੀ, ਕਿੰਨਾ ਕੁ ਖੱਜਲ ਖਵਾਰ ਹੋਣਾ ਪਿਆ ਜੇ ਮੋਬਾਈਲ?
ਬਾਈ ਪੰਜ ਮਹੀਨੇ ਹੋ ਗਏ।
ਨਹੀਂ ਘਬਰਾ ਨਾ।
ਨਹੀਂ, ਆਪਾਂ ਸੱਚੀ ਗੱਲ ਹੀ ਦੱਸੀ ਹੈ ਬਾਈ ਯਾਰ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਭਾਵੁਕ ਨਾ ਹੋ, ਕੋਈ ਗੱਲ।
ਜਿਹੜਾ ਕੁੱਟਿਆ ਅਲੱਗ ਆ ਬਾਈ ਯਾਰ, ਕੁੱਟਮਾਰ ਅਲੱਗ ਕਰੀਏ ਬਾਈ ਯਾਰ।
ਕੁੱਟਮਾਰ ਅਲੱਗ ਕੀਤੀ ਸੀ।
F I R F I R ਵੀ ਨਹੀਂ ਹੋਈ ਤੁਹਾਡੀ?
ਬਾਈ ਉਹਨਾਂ ਨੇ ਊਂ ਲਿਖਿਆ ਸੀਗਾ ਉੱਥੇ, ਹਾਂ, ਪਰਚਾ ਪੁਰਚਾ ਕੁਛ ਕਰੇ ਹੀ ਨਹੀਂ।
ਪਰਚਾ ਨਹੀਂ ਹੋਇਆ ਮਤਲਬ?
ਤੇ ਕਿੰਨਾ ਕੁ ਖੱਜਲ ਖਵਾਰ ਹੋਣਾ ਪਿਆ ਇਸ
ਮੇਰੀ ਸਟੇਟਮੈਂਟ ਕਿੱਧਰ ਕਿਹੜੇ ਬਾਈ?
ਹੈ ਭਾਜੀ?
ਬਹੁਤ ਚੱਕਰ
ਹਾਂਜੀ
ਕਿੰਨਾ ਖੱਜਲ?
ਲਾਉਣੇ ਪਏ ਆ ਪੰਜ ਛੇ ਮਹੀਨੇ।
ਬਾਈ ਜੀ, ਪੰਜ ਮਹੀਨੇ ਹੋ ਗਏ।
ਪੰਜ ਮਹੀਨੇ।
ਹਾਂਜੀ ਬਾਈ, ਗਮੀ ਚ ਆਇਆ ਬਾਈ ਯਾਰ, ਗਮੀ ਮੇਰਾ ਜਦੋਂ ਹੱਲ ਹੀ ਨਹੀਂ ਹੋਇਆ। ਫੋਨ ਬਾਈ ਇਹ ਕਹਿੰਦੇ ਰਿਕਸ਼ੇ ਵਾਲਾ ਫੜਾ ਗਿਆ, ਤੇ ਆਹ ਵੇਖ ਬਾਈ ਸਟੇਟਮੈਂਟਾਂ ਮੇਰੇ ਕੋਲ ਆ, ਮੈਂ ਤਾਂ ਗੂਗਲ ਪੇ ਕਰਾਏ ਆ ਉਹਨਾਂ ਨੇ।
ਅੱਛਾ, ਕਿੰਨੇ ਵਾਲਾ ਮੋਬਾਈਲ ਸੀ ਤੁਹਾਡਾ?
ਮੋਬਾਈਲ ਤਾਂ ਚੱਲ ਬਾਈ ਸੱਤ ਕੁ ਹਜ਼ਾਰ ਦਾ ਸੀ, ਪਝੱਤਰ ਸੌ ਦਾ ਮੋਬਾਈਲ ਤਾਂ ਚੱਲ ਛੋਟਾ ਸੀਗਾ, ਚੱਲ ਮੇਰੇ ਗਿਆਰਾਂ ਹਜ਼ਾਰ ਗੂਗਲ ਪੇ ਕਰਿਆ, ਤਰਵੰਜਾ ਸੌ ਮੇਰੇ ਕੋਲ ਊਂ ਸੀਗਾ।
ਹੂੰ
ਹੁਣ ਆਦੇ ਖੁਸ਼ੀ ਚ ਆਇਆ ਕਿ ਗਮੀ ਚ ਆਇਆ, ਲੈ ਵੇਖ ਲਓ ਜੀ।
ਨਹੀਂ, ਫੋਨ ਕਿਹੜਾ ਸੀਗਾ ਤੁਹਾਡਾ? ਮਿਲ ਗਿਆ ਹੁਣ ਤੁਹਾਨੂੰ?
ਫੋਨ ਫੋਨ ਹਜੇ ਵੀ ਬਾਈ ਵਰਗਿਆਂ ਕੋਲ ਹੀ, ਇਹ ਕਹਿੰਦੇ ਆ ਵੀ ਮਿਲ ਗਿਆ ਸਾਨੂੰ, ਰਿਕਸ਼ੇ ਵਾਲਾ ਫੜਾ ਗਿਆ।
ਕਾਲ ਆਈ ਸੀ? ਕਿਹੜੇ ਥਾਣੇ 'ਚ ਦਰਖਾਸਤ?
ਕਿੱਥੇ ਆਇਆ? ਸਿਵਲ ਲਾਈਨ ਥਾਣੇ ਚ ਆਈ।
ਸਿਵਲ ਲਾਈਨ। ਕੀ ਨਾਮ ਕੀ ਸੀ ਤੁਹਾਡੇ ਫੋਨ ਦਾ?
ਹਾਂ, ਆਹ ਵੇਖ ਲਓ ਜੀ, ਅੰਗਰੇਜ਼ੀ ਮੈਨੂੰ ਥੋੜ੍ਹੀ ਘੱਟ ਆਉਂਦੀ ਆ।
ਹਾਂ,
ਆਹ ਫੋਨ
ਟੋਟਲ ਅਮਾਉਂਟ ਤੁਹਾਡੀ ਗਿਆਰਾਂ ਹਜ਼ਾਰ ਦਾ ਮੋ-
ਗਿਆਰਾਂ ਹਜ਼ਾਰ ਤਾਂ ਬਾਈ, ਆਹ ਵੇਖ ਲਾ ਸਟੇਟਮੈਂਟ ਆ, ਆਪਾਂ ਕਿਹੜਾ ਗੱਪ ਮਾਰਦੇ ਆ। ਤਰਵੰਜਾ ਸੌ ਰੁਪਈਆ ਸੀਗਾ। ਹਾਂ ਹਾਂ, ਆਪਾਂ ਜਿੱਥੇ ਮਰਜ਼ੀ, ਆਪਾਂ ਕਿਹੜਾ ਗੱਪ ਮਾਰਦੇ, ਜਿੱਥੇ ਮਰਜ਼ੀ ਅਖਵਾ ਲਿਓ।
ਤੁਸੀਂ ਪੀਜੀ ਦਾ ਕੰਮ ਕਰਦੇ ਹੋ?
ਮੈਂ ਬਿਜਲੀ ਦਾ ਬਈ।
ਬਿਜਲੀ ਦਾ ਕੰਮ।
ਹਾਂ
ਤੇ ਤੁਹਾਨੂੰ ਝਾੜੀਆਂ 'ਚ ਲੈ ਗਏ ਸੀ ਹੈਂ ਬੰਦੇ?
ਬਈ, ਹਾਂ, ਮੈਂ ਬੈਟਰੀ ਵਾਲੀ ਸਕੂਟਰੀ ਮਗਰ ਉਹਨਾਂ ਮਗਰ ਲਿਫਟ ਲਈ ਸੀ ਵੀ ਬਹਿ ਗਿਆ ਉੱਥੇ, ਗਾਂਹ ਤਿੰਨ ਚਾਰ ਜਾਣੇ ਹੋਰ ਗਏ, ਮੇਰੀਆਂ ਬਾਹਾਂ ਮਰੋੜ ਲਈਆਂ। ਮੈਂ ਗੂਗਲ ਪੇ ਦੋ ਤਿੰਨ ਵਾਰੀ ਤਾਂ ਨਹੀਂ ਦੱਸਿਆ ਵੀ ਪਾਸਵਰਡ, ਫਿਰ ਮੱਲੋ ਮੱਲੀ ਬਈ ਮੈਨੂੰ ਕੁੱਟਣ ਲੱਗ ਗਏ, ਉਹ ਦੱਸਣਾ ਪਿਆ। ਫਿਰ ਫੋਨ ਵੀ ਲੈ ਗਏ, ਸਾਰਾ ਕੁਝ ਡਾਕੂਮੈਂਟ ਬਟੂਆ ਸੀ, ਸਾਰਾ ਕੁਝ ਲੈ ਗਏ।
ਅੱਛਾ, ਅਕਾਊਂਟ 'ਚ ਕਿੰਨੇ ਪੈਸੇ ਸੀਗੇ?
ਅਕਾਊਂਟ 'ਚ ਬਾਈ ਜੀ ਸੀਗਾ, ਮਤਲਬ ਸਾਰਾ ਖਾਲੀ ਕਰਤਾ ਉਹਨਾਂ ਨੇ ਯਾਰ, ਜਿੰਨੇ ਸੀਗੇ। ਆਹ ਵੇਖ ਲਾ, ਆਹ ਵੇਖ ਬਾਈ, ਗਿਆਰਾਂ ਹਜ਼ਾਰ ਸੀਗਾ, ਦੋ ਹਜ਼ਾਰ ਰੁਪਈਆ ਮੈਂ ਮੇਰੇ ਤਾਏ ਦੇ ਮੁੰਡੇ ਨੂੰ ਕਢਾਇਆ ਸੀਗਾ, ਉਹ ਤੋਂ ਪੈਸੇ ਲੈਤੇ ਸੀ।
ਆਈਡੀਆ ਫਿਰ ਵੀ।
ਆਹ ਬਾਕੀ ਸਟੇਟਮੈਂਟ ਆ ਵੇਖ ਲਾ, ਆਪਾਂ ਕਿਹੜਾ ਝੂਠ ਮਾਰਦੇ ਹਾਂ। ਐਸ ਬੀ ਆਈ ਬੈਂਕ 'ਚ ਘੁੱਦੇ ਦੇ ਘੁੱਦੇ 'ਚ ਖਾਤਾ, ਪਿੰਡ ਮੇਰਾ ਆਨੰਦਗੜ੍ਹ ਆ।
ਅੱਜ ਮੋਬਾਈਲ ਲੱਭ ਕੇ ਦਿੱਤਾ ਹੈਗਾ ਪ੍ਰਸ਼ਾਸਨ।
ਇਹ ਕਹਿੰਦੇ ਆ ਬਾਈ ਵਰਗੇ, ਕਹਿੰਦੇ ਆ ਕਿ ਵੀ ਮੋਬਾਈਲ ਮਿਲ ਗਿਆ। ਮੈਂ ਕਿਹਾ ਬੰਦੇ ਫੜ ਲਏ? ਕਹਿੰਦੇ ਆ ਕਿ ਬੰਦੇ ਤਾਂ ਨਹੀਂ, ਰਿਕਸ਼ੇ ਵਾਲਾ ਫੜਾ ਕੇ ਗਿਆ ਕਿ ਡਿੱਗਿਆ।
ਤੁਸੀਂ ਉਹ ਵੀ ਆਪਣੀ ਗੱਲ ਰੱਖੋਗੇ ਪੇਮੈਂਟ ਵਾਲੀ?
ਬਾਈ ਜਿੱਥੇ ਮਰਜ਼ੀ ਖਵਾਲਾ।
ਨਹੀਂ, ਇੰਨਾ ਮੁਰੇ ਰੱਖੋਗੇ ਜਦੋਂ ਮੋਬਾਈਲ ਦਿੱਤਾ?
ਹਾਂ, ਜੇ ਆਪਾਂ ਨੂੰ ਹਾਂ ਜੇ ਆਖਣਗੇ ਬਾਈ ਜਿਹੜੇ ਅਫਸਰ ਆਉਣਗੇ ਵੱਡੇ ਆਖਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੇ ਉਪਰਾਲੇ ਨੂੰ? ਮੋਬਾਈਲ ਲੱਭ ਲਿਆ ਇਹਨਾਂ ਨੇ, ਬੰਦੇ
ਚਲੋ ਚੰਗੀ ਗੱਲ ਆ, ਮੋਬਾਈਲ ਲੱਭ ਲਿਆ। ਗੱਲ ਕਰ ਵੀ ਜਿਹੜਾ ਮੈਂ ਮੈਂ ਸੰਤੁਸ਼ਟ ਨਹੀਂ, ਜੋ ਬੰਦੇ ਫੜਨੇ ਚਾਹੀਦੇ ਆ ਜਿਹੜੇ ਮੇਰੇ ਗੂਗਲ ਪੇ ਚੋਂ ਗਏ ਆ, ਉਹ ਫੜਨੇ ਚਾਹੀਦੇ
ਬੰਦੇ ਵੀ ਟਰੇਸ ਹੋਣੇ ਚਾਹੀਦੇ, ਬੰਦੇ ਟਰੇਸ ਹੋਣੇ ਚਾਹੀਦੇ ਜਿੰਨੇ ਵੀ ਮੋਬਾਈਲ ਲੱਭੇ।
ਆ। ਬਾਈ ਜੀ, ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ, ਇਹਨਾਂ ਨੇ ਕੁੱਟਮਾਰ ਕਰੀ ਆ।
ਠੀਕ।